ਹੈਲੋ, ਹਾਂਜੀ, ਸਤਿ ਸ਼੍ਰੀ ਅਕਾਲ। ਡੈਸ਼ਿੰਗ ਬੁਟੀਕ ਤੇ ਤੁਹਾਡਾ ਫਿਰ ਤੋਂ ਬਹੁਤ-ਬਹੁਤ ਸਵਾਗਤ ਹੈ। ਹੋਪਫੁਲ ਤੁਸੀਂ ਸਾਰੇ ਜਾਣੇ ਵਧੀਆ ਹੋਵੋਗੇ। ਸੋ ਅੱਜ ਦੀ ਆਪਾਂ ਨਿਊ ਵੀਡੀਓ ਲੈ ਕੇ ਆਏ ਹਾਂ, ਸੋ ਵੀਡੀਓ ਨੂੰ ਐਂਡ ਤੱਕ ਜਰੂਰ ਦੇਖਿਓ। ਸੋ ਜਿਹੜੇ ਸਾਡੇ ਚੈਨਲ ਨੂੰ ਦੇਖਦੇ ਆ first time, please subscribe, share, comment ਕਰਕੇ ਸਾਨੂੰ ਜਰੂਰ ਦੱਸਿਆ ਕਰੋ ਕਿ ਸਾਡੀ ਕਲੈਕਸ਼ਨ ਹੈ ਜੋ ਤੁਹਾਨੂੰ ਕਿੱਦਾਂ ਦੀ ਲੱਗਦੀ ਆ। ਸੋ ਆਪਾਂ ਹਰ ਵੀਡੀਓ ਦੇ ਵਿੱਚ ਆਪਾਂ ਤੁਹਾਡੇ ਲਈ ਨਿਊ ਨਿਊ ਸੂਟ ਲੈ ਕੇ ਆਨੇ ਆ। ਸੋ ਅੱਜ ਦੇ ਜਿਹੜੇ ਸੂਟ ਆਪਾਂ ਪਾਰਟੀ ਵੇਅਰ ਕਲੈਕਸ਼ਨ 'ਚ ਲੈ ਕੇ ਆਏ ਆ, ਸੋ ਬਹੁਤ ਭੈਣਾਂ ਆਪਣੀਆਂ ਜਿਹੜੇ ਕਸਟਮਰ ਵੀ ਆਉਂਦੇ ਆ, ਸੋ ਹੈਂਡਵਰਕ ਦੇ ਸੂਟ, ਕਈ ਕਈ ਲੋਕ ਹੈਂਡਵਰਕ ਦੇ ਸੂਟ ਨਹੀਂ ਪ੍ਰੈਫਰ ਕਰਦੇ। ਸੋ ਉਹਨਾਂ ਨੂੰ ਬਹੁਤ ਸਿੰਪਲ, ਸੋਬਰ ਤੇ ਘੱਟ ਰੇਂਜ ਦੇ ਵਿੱਚ ਜਿਹੜੇ ਸੂਟ ਚਾਹੀਦੇ ਹੁੰਦੇ, ਸੋ ਉਹਨਾਂ ਲਈ ਆਪਾਂ ਬਹੁਤ ਸੋਹਣੀ ਚੀਜ਼ ਲੈ ਕੇ ਆਏ ਆ। ਸੋ ਵਧੀਆ ਚੀਜ਼ ਤੇ ਘੱਟ ਰੇਟ ਦੇ ਵਿੱਚ। ਸੋ ਫਰਸਟ ਸੂਟ ਇਹ ਆਪਣੇ ਕੋਲੇ ਗ੍ਰੀਨ ਕਲਰ ਹੈ ਜੀ, ਇਹ ਜਾਪਾਨ ਸਿਲਕ ਆਏਗੀ। ਸੋ ਕਾਫੀ ਜ਼ਿਆਦਾ ਟ੍ਰੈਂਡ ਹੈ ਇਹਦਾ, ਸਰਦੀਆਂ ਦੇ ਵਿੱਚ ਵੇਅਰ ਕਰਨ ਲਈ ਬਹੁਤ ਸੋਹਣੀ ਚੀਜ਼ ਹੈ ਇਹ। ਸੋ ਬਹੁਤ ਸੋਹਣਾ ਸੈਲਫ ਪ੍ਰਿੰਟ ਦਾ ਸ਼ਰਟ ਹੈ ਇਹਦੀ, ਸੈਲਫ ਪ੍ਰਿੰਟਿੰਗ ਸ਼ਰਟ ਹੈ। ਬਹੁਤ ਹੀ ਸੋਹਣਾ ਤੇ ਪ੍ਰੀਮੀਅਮ ਕੁਆਲਿਟੀ ਦਾ ਸੂਟ ਹੈ। ਤੇ ਇਹਦੇ ਵਿੱਚ ਨਾਲ ਜਿਹੜਾ ਦੁਪੱਟਾ ਹੋਏਗਾ, ਸੋ ਦੁਪੱਟਾ ਤੁਸੀਂ ਕਿਸੇ ਵੀ ਤਰ੍ਹਾਂ ਦਾ ਰੈਡੀ ਕਰਵਾ ਸਕਦੇ ਹੋ। ਸੋ ਤੁਸੀਂ ਵਿਦਆਊਟ ਦੁਪੱਟਾ ਬਾਈ ਕਰਨਾ ਤਾਂ ਵਿਦਆਊਟ ਦੁਪੱਟਾ ਵੀ ਕਰਾ ਸਕਦੇ ਹੋ। ਸੋ ਇਹਦੇ ਨਾਲ ਜਿਹੜੇ ਆ ਟਾਈ ਡਾਈ ਦੁਪੱਟੇ ਚੱਲ ਰਹੇ ਨੇ ਕੰਟਰਾਸਟ ਦੇ ਵਿੱਚ, ਸੋ ਆਪਾਂ ਤੁਹਾਨੂੰ ਕੰਟਰਾਸਟ ਦੇ ਵਿੱਚ ਇਹਦੇ ਨਾਲ ਦੁਪੱਟਾ ਰੈਡੀ ਕਰਕੇ ਦਵਾਂਗੇ। ਰੂਬੀ ਬ੍ਰਾਂਡ ਦੀ ਜਾਪਾਨ ਸਿਲਕ ਰਹੇਗੀ ਇਹ, ਔਰ ਬਹੁਤ ਹੀ ਸੋਹਣੀ ਇਹਦੇ ਨਾਲ ਸੇਮ ਫੈਬਰਿਕ ਦੇ ਵਿੱਚ ਬਾਟਮ ਆਏਗੀ। ਸੋ ਇਹਦੇ ਵਿੱਚ ਆਪਣੇ ਕੋਲੇ ਦੋ ਕਲਰਸ ਆਏ ਆ। ਸੋ ਇਹਨਾਂ ਦਾ ਜਿਹੜਾ ਪ੍ਰਾਈਸ ਰਹੇਗਾ ਉਹ 2400, 2400 ਰੁਪਇਆ ਪ੍ਰਾਈਸ ਰਹੇਗਾ ਇਹ ਸੂਟ ਦਾ। ਇਹਦੇ ਵਿੱਚ ਆਪਣੇ ਕੋਲੇ ਦੋ ਸ਼ੇਡਸ ਆਏ ਆ, ਇੱਕ ਬਲੂ ਕਲਰ ਆਇਆ, ਬਲੂ ਵੀ ਬਹੁਤ ਸੋਹਣਾ ਸ਼ੇਡ ਹੈ ਇਹਦਾ, ਰਾਇਲ ਬਲੂ ਕਲਰ ਆਏਗਾ ਇਹ ਵਾਲਾ। ਇਹ ਸ਼ਰਟ ਆਏਗੀ ਔਰ ਇਹਦੀ ਬਾਟਮ ਆਏਗੀ। ਸੋ ਨੈਕਸਟ ਆਪਣੇ ਕੋਲ ਆਏਗਾ ਪਾਰਟੀ ਵੇਅਰ ਲੁੱਕ ਚ ਬਹੁਤ ਹੀ ਪਿਆਰੀ ਚੀਜ਼ ਆਈ ਹੈ ਇਹ ਵਾਲੀ। ਸੋ ਇਹ ਸ਼ਰਟ ਦਾ ਕੱਪੜਾ ਆਏਗਾ ਬਹੁਤ ਹੀ ਸੋਹਣਾ, ਇਹ ਪਿਓਰ ਕਰੇਪ ਦੇ ਉੱਪਰ ਹੈ ਜੋ ਰੈਡੀ ਹੋਇਆ ਹੋਇਆ ਸੂਟ ਹੈ। ਸੋ ਤੁਹਾਨੂੰ ਇਹਦੇ ਤੇ ਕੋਈ ਲੇਸ ਲਗਾਉਣ ਦੀ ਜ਼ਰੂਰਤ ਨਹੀਂ ਹੈ। ਸੋ ਰੈਡੀ ਟੂ ਵੀਅਰ ਸੂਟ ਹੈ, ਸੋ ਜਸਟ ਓਨਲੀ ਸਟਿਚ ਕਰਵਾ ਕੇ ਤੁਸੀਂ ਇਹਨੂੰ ਵੀਅਰ ਕਰ ਸਕਦੇ ਹੋ। ਬਹੁਤ ਹੀ ਸੋਹਣਾ ਫੈਬਰਿਕ ਹੈ, ਇਹਦੇ ਨਾਲ ਪਲੇਨ ਜਿਹੜੀ ਬਾਟਮ ਰਹੇਗੀ। ਇਹ ਵੀ ਬਹੁਤ ਸੋਹਣਾ, ਮਤਲਬ ਕਿ ਇਹ ਕਾਫੀ ਟ੍ਰੈਂਡ ਦੇ ਵਿੱਚ ਚੱਲ ਰਿਹਾ। ਸੋ ਇਹ ਵੀ ਘੱਟ ਰੇਂਜ ਵਾਲਾ ਸੂਟ ਹੈ। ਇਹਦੇ ਵਿੱਚ ਵੀ ਆਪਣੇ ਕੋਲੇ ਦੋ ਸ਼ੇਡਸ ਆਏ ਆ, ਇਹਦਾ ਵੀ ਸੇਮ ਪ੍ਰਾਈਸ ਰਹੇਗਾ 2500। ਸੋ ਇੱਕ ਇਹਦੇ ਵਿੱਚ ਹੋਰ ਸ਼ੇਡ ਆਇਆ ਹੋਇਆ ਬਹੁਤ ਸੋਹਣਾ। ਸੋ ਇਹਦੇ ਵਿੱਚ ਇੱਕ ਆਪਣੇ ਕੋਲੇ ਮਜੰਟਾ ਸ਼ੇਡ ਆਏਗਾ।
ਸੋ ਇਹ ਵਾਲਾ ਸ਼ੇਡ ਆਏਗਾ ਇੱਕ ਇਹਦੇ ਵਿੱਚ। ਇਹ ਵੀ ਕਲਰ ਦਾ ਬਹੁਤ ਜ਼ਿਆਦਾ ਟ੍ਰੈਂਡ ਹੈ। ਸੋ ਇਹਦੇ ਨਾਲ ਕਰੇਪ ਦੀ ਬਾਟਮ ਆਏਗੀ। ਸੋ ਤੁਸੀਂ ਇਹਦੇ ਉੱਪਰ ਬਾਟਮ ਦੇ ਉੱਪਰ ਵੀ ਇਨਵੈਂਟ ਕਰ ਸਕਦੇ ਹੋ ਕੁਝ। ਬਾਟਮ ਦੇ ਉੱਪਰ ਇਹ ਸੇਮ ਦਾ ਇਹਦਾ ਪੈਚ ਲੱਗ ਕੇ ਡਿਜ਼ਾਈਨ ਹੋ ਸਕਦਾ ਹੈ। ਸੋ ਆਪਣੇ ਕੋਲ ਡਿਜ਼ਾਈਨਿੰਗ ਦੀਆਂ ਵੀ ਬਹੁਤ ਜ਼ਿਆਦਾ ਆਪਸ਼ਨਸ ਹੁੰਦੀਆਂ ਨੇ। ਸੋ ਇਹਦੇ ਨਾਲ ਚਨੂਨ, ਪਿਓਰ ਚਨੂਨ ਦਾ ਦੁਪੱਟਾ ਰੈਡੀ ਹੋ ਜਾਏਗਾ। ਸੋ ਤੁਸੀਂ ਵਿਦਆਊਟ ਦੁਪੱਟਾ ਬਾਈ ਕਰਨਾ ਚਾਹੁੰਦੇ ਹੋ, ਵਿਦਆਊਟ ਦੁਪੱਟਾ ਵੀ ਬਾਈ ਕਰ ਸਕਦੇ ਹੋ। ਇਹਨਾਂ ਦੀ ਰੇਂਜ 2500 ਔਰ ਜਿਹੜੇ ਆਪਾਂ ਤੁਹਾਨੂੰ ਜਾਪਾਨ ਸਿਲਕ ਦਿਖਾਈ ਸੀ, ਇਹਨਾਂ ਦੀ 2400 ਰੇਂਜ ਆਏਗੀ। ਸੋ ਇਹ ਸੀਗੇ ਅੱਜ ਦੇ ਆਪਣੇ ਪਾਰਟੀ ਵੀਅਰ ਸੂਟ ਜਿਹੜੇ ਆਪਾਂ ਹੈਂਡ ਵਰਕ ਤੋਂ ਬਿਨਾਂ ਦਿਖਾਏ ਆ। ਸੋ ਇਹਨਾਂ ਦੇ ਵਿੱਚੋਂ ਜਿਹੜਾ ਸ਼ੇਡ ਤੁਹਾਨੂੰ ਵਧੀਆ ਲੱਗੇਗਾ, ਸਕਰੀਨਸ਼ਾਟ ਲੈ ਕੇ ਸਾਡਾ WhatsApp number ਹੈਗਾ 7814942347, 7819942347। ਬਾਕੀ ਹੋਰ ਵੀ ਇਨਕੁਆਇਰੀ ਤੁਸੀਂ ਕੋਈ ਲੈਣੀ ਹੈ ਜਾਂ ਹੋਰ ਵੀ ਕੋਈ ਚੀਜ਼ ਸਾਡੇ ਤੋਂ ਰੈਡੀ ਕਰਵਾਉਣੀ, ਸੋ ਸਾਡੇ ਨਾਲ ਕੰਟੈਕਟ ਕਰ ਸਕਦੇ ਹੋ। ਸੋ ਅੱਜ ਲਈ ਧੰਨਵਾਦ।